ਵਿੱਚ ਕਟੌਤੀ ਹੋ ਸਕਦੀ ਹੈ। ਪੰਜਾਬ ਪੁਲਿਸ ਨੇ Security ਨੂੰ ਲੈ ਕੇ ਦੱਸਦੀ ਕਿ ਰਿਵਿਊ ਕੀਤਾ ਹੈ। DGP ਪੰਜਾਬ ਅਤੇ ਸੁਰੱਖਿਆ ਵਿੰਗ ਦੀ ਅਹਿਮ ਮੀਟਿੰਗ ਹੋਈ ਹੈ, ਤਾਂ ਕਈ ਗਾਇਕਾਂ ਦੀ ਸੁਰੱਖਿਆ ਘਟਾਈ ਜਾ ਸਕਦੀ ਹੈ। ਸੋਰਸਿਸ ਦੇ ਹਵਾਲੇ ਤੋਂ ਇੱਕ ਖਬਰ ਹੈ, Security ਘਟਾਉਣ ਤੇ ਜਲਦ ਦੱਸਦੀ ਕਿ ਫੈਸਲਾ ਲਿਆ ਜਾ ਸਕਦਾ ਹੈ। ਜ਼ਿਆਦਾ ਖਤਰੇ ਵਾਲੇ ਲੋਕਾਂ ਨੂੰ ਹੀ Security ਜਿਹੜੀ ਹੈ ਉਹ ਜਾਰੀ ਰਹੇਗੀ। ਔਰ ਕੁੱਲ ਮਿਲਾ ਕੇ ਵੱਡੀ ਖਬਰ ਹੈ ਆਪਣੇ ਆਪ ਦੇ ਵਿੱਚ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ ਕਿ 2022 ਦੇ ਵਿੱਚ ਵੀ Security ਰਿਵਿਊ ਕੀਤੀ ਗਈ ਸੀ ਔਰ ਉਸ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਨਾਮੀ ਲੋਕ ਸਨ ਜਿਨ੍ਹਾਂ ਨੂੰ Security ਦਿੱਤੀ ਗਈ ਸੀ ਔਰ ਉਹਨਾਂ ਦੀ Security ਦੇ ਵਿੱਚ ਕਟੌਤੀ ਹੋਈ ਸੀ। ਪਰ ਉਸ ਵੇਲੇ ਬਹੁਤ ਸਾਰੇ ਸਵਾਲ ਇਸ ਕਰਕੇ ਉੱਠੇ ਸਨ ਕਿਉਂਕਿ ਸਿੱਧੂ ਮੂਸੇਵਾਲਾ ਦੀ ਜਿਹੜੀ Security ਹੈ ਉਸ ਨੂੰ ਘਟਾ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਉਸ ਦਾ 29 ਮਈ ਨੂੰ ਕਤਲ ਕਰ ਦਿੱਤਾ ਗਿਆ ਸੀ, ਜਾਂ ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਸਨ। ਪਰ ਹੁਣ ਇਸ ਵਾਰ ਇਸ ਨੂੰ ਜੋ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਅਜਿਹੇ ਸਿੰਗਰ ਨੇ ਜਿਨ੍ਹਾਂ ਦੀ Security ਘਟਾਈ ਜਾ ਸਕਦੀ ਹੈ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਹੈ ਜਾਣਕਾਰੀ ਪੂਰੀ?
ਪੁਲਿਸ ਸੋਰਸਿਸ ਤੋਂ ਖਬਰ ਮਿਲ ਰਹੀ ਹੈ ਕਿ ਇੱਕ DGP ਤੇ ਸੁਰੱਖਿਆ ਵਿੰਗ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੀ ਇੱਕ ਮੀਟਿੰਗ ਹੋਈ ਹੈ। ਇਸ ਨੂੰ ਰਿਵਿਊ ਮੀਟਿੰਗ ਕਿਹਾ ਗਿਆ, ਕਿਉਂਕਿ ਰਿਵਿਊ ਮੀਟਿੰਗ ਕੀਤੀ ਸੀ ਕਿ ਜਿਹਦੇ ਜਿਹਦੇ ਕੋਲ, ਹਾਲਾਂਕਿ ਸਿੰਗਰ ਹੀ ਨਹੀਂ ਬਲਕਿ ਜਿਨ੍ਹਾਂ ਨੂੰ ਵੀ ਥ੍ਰੈਟ ਹੈ ਜਾਂ ਜਿਨ੍ਹਾਂ ਨੂੰ Security ਮਿਲੀ ਹੋਈ ਹੈ ਪੰਜਾਬ ਦੇ ਵਿੱਚ, ਉਹਨਾਂ ਦੀ ਪੂਰੀ ਰਿਵਿਊ ਕੀਤਾ ਗਿਆ ਹੈ ਕਿ ਆਖਿਰ ਇਹਨਾਂ ਨੂੰ ਕਿੰਨੀ ਕੁ ਥ੍ਰੈਟ ਹੈ, ਕਿੰਨਾ ਕੁ ਲੈਵਲ ਥ੍ਰੈਟ ਦਾ ਹੈਗਾ, ਜਿਸ ਕਰਕੇ ਇੱਕ ਪੂਰਾ ਜਿਹੜਾ ਹੈਗਾ ਉਹ ਦੱਸਿਆ ਗਿਆ, ਪੂਰਾ DGP ਨੂੰ ਦੱਸਿਆ ਗਿਆ, ਕਿਉਂਕਿ ਪਿਛਲੇ ਦਿਨਾਂ ਕੋਰਟ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ ਜਿਹਦੇ ਜਿਹਦੇ ਕੋਲ ਵੀ Security ਹੈ ਉਹਦਾ ਪੂਰਾ ਰਿਵਿਊ ਕੀਤਾ ਜਾਵੇ। ਹਾਲਾਂਕਿ ਇਹ ਮੀਟਿੰਗ ਇਸ ਕਰਕੇ ਅਹਿਮ ਹੈ, ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਰਿਵਿਊ ਕਰਨ ਤੋਂ ਬਾਅਦ ਫੈਸਲਾ ਲਿਆ ਗਿਆ। ਹਾਲਾਂਕਿ ਉਹਦੇ ਤੇ ਹਜੇ ਅੰਤਿਮ ਮੋਹਰ ਲੱਗਣਾ ਬਾਕੀ ਹੈ, ਲੇਕਿਨ ਇਹਦੇ ਵਿੱਚ ਕਿਹਾ ਗਿਆ ਕਿ ਜਿਹੜੇ ਵੀ ਲੋਕ ਨੇ ਜਿਨ੍ਹਾਂ ਨੂੰ Security ਦੀ ਲੋੜ ਨਹੀਂ ਹੈ, ਉਹਨਾਂ ਦੀ Security ਵਾਪਸ ਲਈ ਜਾਏਗੀ, ਜਿਹਦੇ ਵਿੱਚ ਚਾਹੇ ਉਹ ਸਿੰਗਰ ਹੋਣ, ਚਾਹੇ ਉਹ ਦੂਜੇ ਹੋਰ ਜਿਹੜੇ ਜਿਨ੍ਹਾਂ ਨੂੰ ਥ੍ਰੈਟ ਸੀਗੀ, ਜਿਨ੍ਹਾਂ ਨੂੰ Security ਸੀ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੂਰਾ ਜਿਹੜਾ ਇੱਕ ਆંકੜਾ ਤਿਆਰ ਕੀਤਾ ਜਾ ਰਿਹਾ, ਇੱਕ ਡਾਟਾ ਤਿਆਰ ਕੀਤਾ ਗਿਆ ਹੈ, ਉਹਦੇ ਵਿੱਚ ਕਈ ਚੀਜ਼ਾਂ ਨੂੰ, ਹਾਲਾਂਕਿ ਇਹਦੇ ਨਾਲ ਨਾਲ ਜਿਹੜੀ ਪੇਡ Security ਹੈ ਉਹਦੇ ਤੇ ਵੀ ਕਾਫੀ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਹੈ ਕਿ ਪੇਡ Security ਨੂੰ ਲੈ ਕੇ, ਕਿਉਂਕਿ ਹੁਣ ਪੇਡ Security ਜੇਕਰ ਕਿਸੇ ਨੇ ਲੈਣੀ ਹੈ ਤਾਂ ਉਸ ਨੂੰ ਆਪਣੇ ਸਾਰੇ ਡਾਕੂਮੈਂਟ, 6 ਮਹੀਨੇ ਦਾ ਪੂਰਾ ਜਿਹੜਾ ਸੈਲਰੀ ਹੈ ਉਹ ਪੰਜਾਬ ਸਰਕਾਰ ਦੇ ਖਾਤੇ 'ਚ ਪਾਣੀ ਹੋਏਗੀ, ਪੂਰਾ ਆਪਣਾ ਰਿਟਰਨਸ, ਪੂਰੀ ਆਪਣੇ ਡਾਕੂਮੈਂਟ, ਪੂਰੀ ਆਪਣੀ ਵੈਰੀਫਿਕੇਸ਼ਨ, ਕਾਰਨ ਕੀ ਹੈ, ਇਹ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਪੂਰਾ ਡਾਟਾ ਜਿਹੜਾ ਹੈ ਉਹ ਦੇਣਾ ਪਏਗਾ। ਉਸ ਤੋਂ ਬਾਅਦ ਸੀਨੀਅਰ ਅਧਿਕਾਰੀ ਪੂਰਾ ਚੈੱਕ ਕਰਾਂਗੇ, ਪੂਰਾ ਰਿਵਿਊ ਕਰਾਂਗੇ, ਉਸ ਤੋਂ ਬਾਅਦ ਹੀ ਪੇਡ Security ਦਿੱਤੀ ਜਾਏਗੀ। ਲੇਕਿਨ ਦੂਜੇ ਪਾਸੇ ਹੁਣ ਜਿਨ੍ਹਾਂ ਨੂੰ ਵੀ ਲੋੜ ਨਹੀਂ ਹੈ Security ਦੀ, ਜਾਂ Security ਉਹਨਾਂ ਦੀ ਘਟਾਈ ਜਾਏਗੀ ਜਾਂ ਫਿਰ ਵਾਪਸ ਲਈ ਜਾਏਗੀ, ਇਹਦਾ ਹਜੇ ਫਿਲਹਾਲ ਅੰਤਿਮ ਫੈਸਲਾ ਆਣਾ ਬਾਕੀ ਹੈ। ਫਿਲਹਾਲ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹ ਜ਼ਰੂਰ ਗੱਲ ਹੋਈ ਹੈ ਕਿ Security ਜਿਹੜੀ ਹੈ, ਜਿਹੜੇ ਵੀ ਜਿਨ੍ਹਾਂ ਨੂੰ ਨਹੀਂ ਲੋੜ ਹੈ ਉਹਨਾਂ ਦੀ ਵਾਪਸ ਹੋਏਗੀ। ਫਿਲਹਾਲ ਹਜੇ Security ਕਿਸੇ ਦੀ ਵਾਪਸ ਨਹੀਂ ਲਈ ਗਈ ਹੈ, ਕਿਉਂਕਿ ਅੰਤਿਮ ਫੈਸਲੇ ਤੋਂ ਬਾਅਦ ਹੀ ਜਿੰਨੇ ਵੀ ਜਿਹੜੇ, ਚਾਹੇ ਉਹ ਸਿੰਗਰ ਹੋਣ, ਚਾਹੇ ਉਹ ਜਿਹੜੇ ਵੀ ਵੱਡੇ ਵਪਾਰੀ ਹੋਣ, ਉਹਨਾਂ ਦੀ ਜਿਹੜੀ Security ਜੇਕਰ ਨਹੀਂ ਲੋੜ ਹੈ ਤਾਂ ਉਹਨਾਂ ਦੀ Security ਵਾਪਸ ਲਈ ਜਾਏਗੀ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਅਜੇ ਰਿਵਿਊ ਕੀਤਾ ਗਿਆ ਹੈ ਔਰ ਪੇਡ Security ਲੈਣੀ ਹੋਏਗੀ ਜੇਕਰ ਕਿਸੇ ਨੂੰ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੇਕਰ ਬਹੁਤ ਹੀ ਜ਼ਿਆਦਾ ਕਿਸੇ ਨੂੰ ਥ੍ਰੈਟ ਨੇ, ਤਾਂ ਉਸ ਦੇ ਚੱਲਦੇ ਹੀ ਉਸ ਨੂੰ Security ਜਿਹੜੀ ਹੈ ਉਹ ਵੀ ਹਿਸਾਬ ਦੇ ਨਾਲ ਦਿੱਤੀ ਜਾਏਗੀ। ਪੇਡ Security ਲੈਣ ਦੇ ਲਈ 6 ਮਹੀਨੇ ਦਾ ਖਰਚਾ ਜਿਹੜਾ ਹੈ ਐਡਵਾਂਸ ਦੇ ਵਿੱਚ ਜਮ੍ਹਾਂ ਕਰਾਉਣਾ ਹੋਏਗਾ, ਜਿਸ ਦਾ ਜ਼ਿਕਰ ਮਨੋਜ ਵੀ ਕਰ ਰਹੇ ਸੀ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਇੱਕ ਅਹਿਮ ਫੈਸਲਾ ਹੈ। ਦੇਖਣਾ ਹੋਏਗਾ ਕਿਸ ਤਰੀਕੇ ਦੇ ਨਾਲ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਅਪਲਾਈ ਕੀਤਾ ਜਾਏਗਾ।